Sharan art film ਦੀ ਸੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰਿਆਂ ਦਾ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਰੇ ਉਰੇ ਇਕੱਠੇ ਹੋਏ ਹੋ। ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਆ ਫਿਲਮ ਦੇਖੀ ਆ ਤੇ ਜਿਨ੍ਹਾਂ ਦੀ ਕਹਾਣੀਆਂ ਨੇ ਇਹ, ਜਿਨ੍ਹਾਂ ਦੀ ਜੀਵਨੀਆਂ ਨੇ, ਜਿਨ੍ਹਾਂ ਤੇ ਫਿਲਮ ਬਣੀ ਆ, ਉਹਨਾਂ ਦੇ ਪਰਿਵਾਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਵੀ ਬਹੁਤ ਬਹੁਤ ਮਿਹਰਬਾਨੀ, ਹਿੱਸਾ ਬਣੇ ਆ ਸਾਡੇ ਨਾਲ। ਤੇ ਸਿਨੇਮੇ ਦਾ ਇੱਕ ਮਹੱਤਵਪੂਰਨ ਰੋਲ ਇਹੀ ਹੁੰਦਾ ਵੀ ਉਹ ਜਿਹੜਾ ਸਾਡਾ ਇਤਿਹਾਸ ਆ ਜਾਂ ਜੋ ਸਾਡਾ ਕਲਚਰ ਆ, ਉਹਨੂੰ ਸਾਰਾ ਤਾਂ ਅਸੀਂ ਪੇਸ਼ ਨਹੀਂ ਕਰ ਸਕਦੇ ਹੁੰਦੇ। ਜਿੱਦਾਂ ਕਿ ਕਿਤਾਬਾਂ ਹੁੰਦੀਆਂ ਨੇ, ਇਸ ਇਤਿਹਾਸ 'ਤੇ ਬਹੁਤ ਕਿਤਾਬਾਂ ਲਿਖੀਆਂ ਗਈਆਂ ਹੋਣਗੀਆਂ, ਪਰ ਉਹ ਕਿਤਾਬਾਂ ਨਾ ਕਈ ਵਾਰੀ ਲਾਇਬ੍ਰੇਰੀਆਂ ਦੇ ਵਿੱਚ ਪਈਆਂ ਰਹਿ ਜਾਂਦੀਆਂ ਨੇ। ਤੇ ਸਿਨੇਮਾ ਦਾ ਰੋਲ ਇਹ ਹੁੰਦਾ ਕਿਹੜੀ ਉਹ ਲਾਇਬ੍ਰੇਰੀਆਂ ਨੇ ਨਾ, ਉਹਨਾਂ ਦਾ ਦਰਵਾਜ਼ਾ ਬਣ ਸਕਣ, ਉਹਨਾਂ ਦਾ ਡੋਰ ਬਣ ਸਕਣ, ਉਹਨਾਂ ਦੀ ਵਿੰਡੋ ਬਣ ਸਕਣ ਸਿਨੇਮਾ, ਵੀ ਅਸੀਂ ਉਹ ਡੋਰ ਖੋਲੀਏ ਤੇ ਦਿਖਾਈਏ ਵੀ ਆ ਦੇਖੋ ਇੱਕ ਇਹ ਵੀ ਲਾਇਬ੍ਰੇਰੀ ਹੈਗੀ ਆ, ਤੁਸੀਂ ਜਾਓ, ਇਸ ਇਤਿਹਾਸ ਨੂੰ ਪੜ੍ਹੋ ਤੇ ਇਹਦੇ ਬਾਰੇ ਹੋਰ ਜਾਣੋ। ਸੋ ਸਾਡੇ ਵੱਲੋਂ ਕੋਸ਼ਿਸ਼ ਇਹੀ ਆ ਵੀ ਤੁਹਾਡੇ ਨਾਲ ਨਵਾਂ ਤੋਂ ਨਵਾਂ ਕੋਈ ਨਾ ਕੋਈ ਇੱਦਾਂ ਦਾ ਸਿਨੇਮਾ ਤੁਹਾਡੇ ਅੱਗੇ ਲੈ ਕੇ ਆਈਏ, ਇੱਦਾਂ ਦੀ ਕ੍ਰੀਏਟਿਵ ਕਰਾਫਟ ਲੈ ਕੇ ਆਈਏ ਜਿਹੜੀ ਕਿ ਆਪਣੇ ਸਿਨੇਮੇ ਦੇ ਵਿੱਚ ਕੁਛ ਨਵਾਂ ਜੋੜੇ, ਆਪਣਾ ਸਿਨੇਮਾ ਵੱਡਾ ਹੋਵੇ, ਆਪਣਾ ਕਲਚਰ ਵੱਡਾ ਹੋਵੇ, ਆਪਣੇ ਲੋਕ ਵੱਡੇ ਹੋਣ। ਸੋ ਸਾਰਿਆਂ ਦੀ ਬਹੁਤ ਬਹੁਤ ਮਿਹਰਬਾਨੀ, ਇੱਕ ਵਾਰੀ ਦੁਬਾਰਾ ਫੇਰ ਸ਼ੁਕਰੀਆ ਸਾਰੀ ਟੀਮ ਦਾ। ਘੁੱਗੀ ਭਾਈ ਨੇ ਸਾਰਿਆਂ ਦਾ ਨਾਮ ਲੈ ਹੀ ਦਿੱਤਾ ਸੀਗਾ ਤੇ ਉਹਨਾਂ ਨੇ ਧੰਨਵਾਦ ਵੀ ਕੀਤਾ। ਸੋ ਮੈਂ ਬਾਕੀ ਭਾਈ ਉਹਨਾਂ ਨੂੰ ਕਹੂੰਗਾ ਵੀ ਆ ਕੇ ਅੱਗੇ ਕੰਟੀਨਿਊ ਕਰਨਗੇ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਸ਼ਰਨ ਜੀ। ਔਰ ਜਿੱਦਾਂ ਮੈਂ ਬਾਕੀ ਕਲਾਕਾਰਾਂ ਦਾ ਜ਼ਿਕਰ ਕਰ ਰਿਹਾ ਸੀ, ਅਜੇ ਜੇਠੀ ਉਹਨਾਂ ਦਾ ਨੈਗੇਟਿਵ ਕਰੈਕਟਰ, ਪਰ ਪੋਜ਼ਿਟਿਵ ਨੂੰ ਬੁਲੰਦ ਕਰਨ ਲਈ ਨੈਗੇਟਿਵ ਕਰੈਕਟਰ ਕਿੰਨੇ ਇੰਪੋਰਟੈਂਟ ਹੁੰਦੇ ਨੇ। ਸੋ ਉਹਨਾਂ ਦੇ ਨਾਲ ਹੋਰ ਵੀ ਸਾਡੇ ਬਹੁਤ ਸਾਥੀ ਕਲਾਕਾਰ, ਉੱਦਾਂ ਤੇ ਇੰਦਰ ਨੇ ਵੀ ਕੰਮ ਕੀਤਾ ਫਿਲਮ ਦੇ ਵਿੱਚ। ਸੋ ਸਾਰੇ ਕਲਾਕਾਰ ਸਾਡੇ ਇੱਥੇ ਨੇ, ਸਾਰਿਆਂ ਨੇ ਆਪਣਾ ਬੈਸਟ ਪਰਫਾਰਮ ਕੀਤਾ।